ਆਹ ਦੇਖ ਲਓ, ਰੇਲ ਗੱਡੀ ਆਉਣ ਵਾਲੀ ਆ ਤੇ ਲੋਕ ਹੇਠ ਦੀ ਲੰਘੀ ਜਾ ਰਹੇ ਆ। ਫਾਟਕ ਲੱਗਾ ਹੋਇਆ, ਇੱਕ ਇੱਧਰੋਂ ਆ ਗਿਆ। ਆਹ ਦੇਖੋ, ਇਹ ਵੀ ਲੰਘ ਗਿਆ। ਗੱਡੀ ਦਾ ਕੋਈ ਪਤਾ ਨਹੀਂ ਕਦੋਂ ਤੇ ਕਿਹੜੇ ਪਾਸਿਓਂ ਆ ਜਾਣੀ ਹੈ। ਪਰ ਇਹ ਲੋਕ ਪਤਾ ਨਹੀਂ ਕੀ ਇਹਨਾਂ ਨੂੰ ਕਾਹਲ ਹੈਗੀ ਆ ਕਿ ਇਸ ਤਰ੍ਹਾਂ ਹੀ ਬਸ ਹੇਠ ਦੀ ਜਲਦੀ ਜਲਦੀ ਲੰਘ ਕੇ ਲਾਈਨ ਕ੍ਰਾਸ ਕਰ ਰਹੇ ਆ। ਦੇਖੀ ਚੱਲੋ। ਹੋਰ ਆਹ ਬਜ਼ੁਰਗ ਆ ਗਿਆ, ਇਹਦੇ ਨਾਲ ਬੱਚਾ। ਦੇਖੋ, ਇਹ ਹੁਣ ਇਹ ਵੀ ਥੱਲੇ ਦੀ ਲੰਘਣ ਦੀ ਕੋਸ਼ਿਸ਼ ਕਰੂਗਾ, ਬੱਚਾ ਅੱਗੇ ਖੜ੍ਹਾ। ਹੁਣ ਇਹ ਉਹ ਬੱਚੇ ਨੂੰ ਉਤਾਰਤਾ ਤੇ ਉਹ ਇੱਕ ਉਦੋਂ ਕਾਹਲਾ ਆ ਗਿਆ, ਉਹ ਲੰਘ ਗਿਆ। ਆਹ ਹੁਣ ਬਜ਼ੁਰਗ ਵੀ ਸਕੂਟਰ ਲੰਘਾਉਣ ਲੱਗਾ ਹੇਠ ਦੀ, ਉਹ ਨਾਲ ਬੱਚਾ ਤੁਰਿਆ ਜਾਂਦਾ, ਲਾਈਨ ਕ੍ਰਾਸ ਕਰ ਰਿਹਾ। ਗੱਡੀ ਦਾ ਕੋਈ ਪਤਾ ਨਹੀਂ ਕਦੋਂ ਆ ਜਾਣੀ। ਦੇਖੋ ਕਿੱਡੀ ਅਣਗਹਿਲੀ। ਸਿਆਣਿਆਂ ਨੇ ਕਿਹਾ ਕਿ ਦੇਰ ਨਾਲ ਪਹੁੰਚਣ ਨਾਲੋਂ, ਘਰ ਨਾ ਪਹੁੰਚਣ ਨਾਲੋਂ ਦੇਰ ਨਾਲ ਪਹੁੰਚਣਾ ਚੰਗਾ। ਤੇ ਪਰ ਨਹੀਂ, ਇਹ ਲੋਕ ਸਮਝ ਨਹੀਂ ਸਕਦੇ, ਦੇਖੋ ਦੇਖੀ ਲੰਘਦੇ ਜਾ ਰਹੇ ਆ। ਆਹ ਇੱਕ ਹੋਰ ਆ ਗਿਆ, ਸੋਚ ਰਿਹਾ ਕਿ ਲੰਘਾਂ ਕਿ ਨਾ ਲੰਘਾਂ, ਪਰ ਉਹ ਲੰਘਣਾ ਲੋਕਾਂ ਦਾ ਜਾਰੀ ਆ। ਆਹ ਲੜਕੀ ਆ ਗਈ, ਇੱਕ ਹੋਰ ਮੋਟਰਸਾਈਕਲ ਆ ਗਿਆ, ਇਹ ਵੀ ਲੰਘ ਰਿਹਾ। ਗੱਡੀ ਦਾ ਕੋਈ ਪਤਾ ਨਹੀਂ ਕਿਹੜੇ ਪਾਸੋਂ ਤੇ ਕਦੋਂ ਆ ਜਾਣੀ ਹੈ, ਪਰ ਇਹ ਰੁਕ ਨਹੀਂ ਰਹੇ ਲੋਕ। ਦੇਖੋ ਅਸੀਂ ਕਿੱਡੀ ਅਣਗਹਿਲੀ ਕਰ ਰਹੇ ਹਾਂ। ਦੇਖੋ, ਕੋਈ ਜਾਨ ਦੀ ਪਰਵਾਹ ਨਹੀਂ। ਚਲੋ, ਇਹਦਾ ਵੀ ਮਨ ਬਣ ਗਿਆ, ਦੇਖੋ ਦੇਖੀ। ਲੰਘਣਾ ਨਹੀਂ ਚਾਹੁੰਦਾ ਸੀ, ਪਰ ਦੂਜੇ ਲੋਕਾਂ ਨੂੰ ਲੰਘਦੇ ਦੇਖ ਕੇ ਇਹ ਵੀ ਪਾਰ ਕਰ ਗਿਆ। ਬਸ ਆਹ ਹੀ ਸਾਡੀ ਸੋਚ ਆ ਕਿ ਜਲਦੀ ਜਲਦੀ, ਕਾਹਲੀ ਕਾਹਲੀ, ਅੱਗੇ ਜਾ ਕੇ ਪਤਾ ਨਹੀਂ ਕੀ ਕਰਨਾ। ਆਹ ਮੁੰਡਾ ਇਹ ਕਾਫੀ ਦੇਰ ਤੋਂ ਖੜ੍ਹਾ ਹੈ, ਇਹ ਨਹੀਂ ਲੰਘਿਆ। ਸਿਆਣਪ ਹੈ। ਆਹ ਲੈ ਗੱਡੀ ਆ ਗਈ। ਦੱਸੋ ਫਿਰ ਗੱਡੀ ਜਦੋਂ ਆ ਜੇ ਨੇੜੇ, ਫਿਰ ਅੱਗੋਂ ਦੀ ਬੰਦਾ ਲੰਘ ਨਹੀਂ ਸਕਦਾ, ਭੱਜ ਕੇ ਨਹੀਂ ਲੰਘ ਸਕਦਾ, ਤੇ ਜੇ ਸਕੂਟਰ ਮੋਟਰਸਾਈਕਲ ਜਾਣਾ ਹੋਵੇ ਤਾਂ ਫਿਰ ਤਾਂ ਜਮਾਂ ਹੀ ਨਹੀਂ ਲੰਘ ਸਕਦਾ।